ਤੁਹਾਨੂੰ ਪਤਾ ਹੀ ਵੀ ਅੱਜ ਇਲੈਕਸ਼ਨ ਦਾ ਰਿਜ਼ਲਟ ਹੈ, ਅੱਜ ਦੀ ਜਿਹੜੀ ਜਿਮਨੀ ਚੋਣ ਆ, ਜਿਹਦੇ ਵਿੱਚ ਇੱਕ ਵੱਡਾ ਫਤਵਾ ਉੱਥੇ ਆਮ ਆਦਮੀ ਪਾਰਟੀ ਨੂੰ ਮਿਲਿਆ। ਤੁਹਾਨੂੰ ਪਤਾ ਵੀ ਇੱਕ ਵੱਡੀ ਇਤਿਹਾਸਕ ਜਿੱਤ ਮਿਲੀ ਆ। ਤੇ ਜੇ ਗੱਲ ਕਰੀਏ, ਇੱਕ ਪਾਸੇ ਹੋਇਆ ਮੁਕਾਬਲਾ ਤੇ ਜਿੰਨੀ ਵੋਟ ਬਾਕੀ ਜਿੰਨੀਆਂ ਵੀ ਪਾਰਟੀਆਂ, ਜਿੰਨੇ ਵੀ ਕੈਂਡੀਡੇਟ ਖੜੇ, ਉਦੋਂ ਵੱਧ ਸਾਡਾ ਜਿਹੜਾ ਕੈਂਡੀਡੇਟ ਆ ਭਗਤ ਜੀ ਖੜੇ ਸੀ, ਉਹਨਾਂ ਨੂੰ ਮਿਲ ਕੇ ਜਿਹੜਾ ਅੱਜ ਜਿੱਤ ਮਿਲੀ ਆ, ਉਹਦੀ ਖੁਸ਼ੀ 'ਚ ਅਸੀਂ ਅੱਜ ਸਾਰੇ ਬਾਜ਼ਾਰ 'ਚ ਲੱਡੂ ਵੰਡ ਰਹੇ ਆ ਤੇ ਸਾਰੇ ਬੜੀ ਖੁਸ਼ੀ ਦਾ ਮਾਹੌਲ ਆ।
ਆਉਣ ਵਾਲੀ ਜਿਮਨੀ ਚੋਣਾਂ ਦੀ ਗੱਲ ਕਰੀਏ, ਚਾਰ ਜਗ੍ਹਾ ਤੇ ਹੋਰ ਸੀ ਅਜੇ ਇਲੈਕਸ਼ਨ ਹੋਣੇ ਨੇ, ਕਿੱਦਾਂ ਕੀ ਕਹਿਣਾ ਚਾਹੁੰਦੇ ਹੋ ਬਾਰੇ?
ਇਹ ਉਹਦਾ ਆਗਾਜ਼ ਆ ਜੀ। ਤੁਹਾਨੂੰ ਪਤਾ ਪਹਿਲੀ ਜਿਮਨੀ ਚੋਣ ਹੋਈ ਹੈ ਤੇ ਅਗਲੀ ਦੀ ਜਿਹੜੀ ਤਿਆਰੀ ਪੂਰੀ ਤਿਆਰੀ 'ਚ ਆ। ਜਿਵੇਂ ਅੱਜ ਸਾਡੀਆਂ 91 ਸੀਟਾਂ ਹੋ ਗਈਆਂ, ਤੁਹਾਨੂੰ ਪਤਾ ਹੀ ਹੈ ਵੀਜੇਆਰ ਤੇ ਇੱਕ ਇਹਨਾਂ ਕਰਕੇ ਇਹ ਦੋ ਸੀਟਾਂ ਖਾਲੀ ਨੇ। ਤੇ ਇਹ ਜਿਵੇਂ ਜਦੋਂ ਸਰਕਾਰ ਬਣੀ ਸੀਗੀ 92 ਸੀਟਾਂ ਸੀਗੀਆਂ, ਇਹ 95 ਤੇ ਜਾਣਗੀਆਂ ਜੀ। ਅਗਲੇ ਚਾਰ ਦੀਆਂ ਚਾਰੇ ਜਿੱਤਣਗੀ ਪਾਰਟੀ।
ਇਹ ਵੀ ਕਿਹਾ ਜਾ ਸਕਦਾ ਵੀ ਲੋਕ ਜਿਹੜੇ ਆਮ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ।
ਦੁਬਾਰਾ ਫਿਰ ਮੁੜ ਘਰ ਵਾਪਸੀ ਕਰ ਰਹੇ ਨੇ।
ਹਾਂਜੀ, ਦੇਖੋ ਜਿਹੜੀ ਅੱਜ ਦੀ ਜਿੱਤ ਆ, ਜਿੱਡੀ ਵੱਡੀ ਜਿੱਤ ਆ, ਇੱਕ ਇਤਿਹਾਸ ਜਿੱਤ ਆ ਅੱਜ, ਉਹ ਤੁਹਾਡੇ ਸਾਡੇ ਤੁਹਾਡੇ ਸਾਰੇ ਦੇ ਮੂਹਰੇ ਆ। ਤੇ ਪਾਰਟੀ ਦੇ ਕੰਮ ਲੈ ਕੇ ਗਏ ਲੋਕਾਂ 'ਚ ਤੇ ਲੋਕਾਂ ਨੇ ਖੁਸ਼ ਹੋ ਕੇ ਜਿਹੜੀ ਵੋਟ ਆਮ ਆਦਮੀ ਪਾਰਟੀ ਨੂੰ ਪਾਈ। ਮਤਲਬ ਵੋਟ ਇੱਕ ਪਾਸਾ ਜਿਹੜਾ ਅੱਜ ਫਤਵਾ ਦਿੱਤਾ ਲੋਕਾਂ ਨੇ ਤੇ ਉਹਦੀ ਖੁਸ਼ੀ ਮਨਾਉਣ ਲੱਗਿਆ ਤੇ ਇਹੀ ਲੋਕਾਂ ਦੇ ਮਨ 'ਚ ਤੁਹਾਨੂੰ ਪਤਾ ਵੀ ਸਾਰੇ ਲੋਕਾਂ ਨੇ ਇੱਕ ਵੱਡੀ ਜਿੱਤ ਨਾਲ ਜਿਤਾਇਆ ਉੱਥੇ।
ਸਰਕਾਰ ਵੱਲੋਂ ਜਿਹੜੇ ਦਾਅਵੇ ਕੀਤੇ, ਵਾਅਦੇ ਕੀਤੇ ਗਏ ਸੀ, ਜਿਹੜੇ ਰਹਿੰਦੇ ਨੇ, ਆਉਣ ਵਾਲੇ ਦਿਨ ਪੂਰੇ ਕੀਤੇ ਜਾਣਗੇ?
ਨਹੀਂ, ਸਰਕਾਰ ਵੱਲੋਂ ਵਾਅਦੇ ਨਹੀਂ, ਗਰੰਟੀਆਂ ਕੀਤੀਆਂ ਗਈਆਂ ਸੀ ਤੇ ਗਰੰਟੀ ਦਾ ਮਤਲਬ ਪੂਰਾ ਕਰਨਾ ਹੁੰਦਾ। ਤੁਹਾਨੂੰ ਪਤਾ ਵੀ ਜਿੰਨੀਆਂ ਗਰੰਟੀਆਂ ਨੇ, ਮੈਂ ਪਿਛਲੀ ਵਾਰ ਵੀ ਤਾਂ ਸਿਰਫ ਇੱਕ ਗਰੰਟੀ ਛੱਡ ਕੇ ਜਿਹੜੀ ਬੀਬੀਆਂ ਵਾਲੀ ਆ, ਉਹ ਵੀ ਆਉਣ ਵਾਲੇ ਦਿਨਾਂ 'ਚ ਪੂਰੀ ਹੋਣੀ ਆ। ਲਗਭਗ ਜਿੰਨੀਆਂ ਗਰੰਟੀਆਂ ਸਰਕਾਰ ਨੇ ਕੀਤੀਆਂ ਸੀਗੀਆਂ ਪੰਜਾਬ ਦੇ ਲੋਕਾਂ ਨਾਲ, ਉਹ ਸਾਰੀਆਂ ਲਗਭਗ ਪੂਰੀਆਂ ਕਰਤੀਆਂ ਨੇ ਤੇ ਉਹੀ ਕੰਮ ਲੈ ਕੇ ਲੋਕਾਂ 'ਚ ਜਾਵਾਂਗੇ ਅਸੀਂ।